ਸਦਕੇ ਜਾਈਏ ਯੋਧਿਓ ਤੁਹਾਡੇ ਸੂਬਾ ਕਮੇਟੀ ਦੇ ਕੀਤੇ ਹੋਏ ਫੈਸਲੇ ਨੂੰ, ਮਲੇਰਕੋਟਲੇ ਦੀ ਧਰਤੀ ਤੇ ਪ੍ਰਸ਼ਾਸਨ ਵੱਲੋਂ ਕਿਤੇ ਜਾ ਕੀਤੇ ਜਬਰੀ ਕਬਜ਼ੇ ਨੂੰ ਮੁੜ ਬਹਾਲ ਕਰਾਉਣ ਦੀ ਤੁਹਾਨੂੰ ਵਧਾਈ। ਜਿਹੜੇ ਤਰੀਕੇ ਨਾਲ ਯੋਧਿਓ ਤੁਸੀਂ ਅੱਗੇ ਵਧੇ ਹੋ, ਜਿਹੜੀ ਗੱਲ ਨੂੰ ਤੁਸੀਂ ਧਾਰ ਕੇ ਗਾਹਾਂ ਤੁਰੇ ਹੋ, ਉਹ ਪਹਿਲੇ ਹੀ ਸ਼ਲਾਘਾਯੋਗ ਹੈ। ਇਹ ਜਾਣਦੇ ਹੋਏ ਕਿ ਸਰਕਾਰ ਤੋਂ ਤਕੜੇ ਨਹੀਂ ਹਾਂ ਅਸੀਂ, ਤੁਸੀਂ ਜਦੋਂ ਅੱਗੇ ਵਧੇ ਹੋ, ਤੁਸੀਂ ਸਿਰਫ ਇਹ ਗੱਲ ਨੂੰ ਧਿਆਨ 'ਚ ਰੱਖ ਕੇ ਵਧੇ ਹੋ ਕਿ ਸਰਕਾਰ ਦਾ ਸਾਰਾ ਜ਼ਬਰ ਝੱਲਦਿਆਂ ਹੋਇਆਂ ਅਸੀਂ ਫੇਰ ਵੀ ਆਪਣੀ ਉਸ ਸਰਜ਼ਮੀਨ ਦੇ ਉੱਤੇ ਆਪਣਾ ਕਬਜ਼ਾ ਜਮਾ ਕੇ ਛੱਡਾਂਗੇ। ਜੋ ਸਰਕਾਰ ਨੇ ਕਰਨਾ ਉਹ ਕਰੇ, ਪਰ ਸਰਕਾਰ ਦਾ ਜਬਰੀ ਜ਼ਮੀਨਾਂ ਨੱਪਣ ਦਾ ਜਿਹੜਾ ਫੈਸਲਾ ਇਹ ਲਾਗੂ ਕਿਸੇ ਹਾਲਤ ਵਿੱਚ ਨਹੀਂ ਹੋਣ ਦੇਵਾਂਗੇ। ਇਹਨੂੰ ਤੁਸੀਂ ਸਿਰੇ ਲਾਇਆ, ਇਸ ਗੱਲ ਦੀ ਤੁਹਾਨੂੰ ਵਧਾਈ, ਤੁਹਾਡੇ ਜਾਬਤੇ ਨੂੰ ਵਧਾਈ ਤੇ ਤੁਹਾਡੇ ਅੱਗੇ ਵਧਣ ਦੇ ਤਰੀਕੇ ਨੂੰ ਵਧਾਈ। ਤੁਸੀਂ ਅਠਾਰਾਂ ਕਿਲੋਮੀਟਰ ਤੱਕ ਤੁਰ ਕੇ ਗਏ ਹੋ, ਰਸਤੇ 'ਚ ਪੰਦਰਾਂ ਸੋਲਾਂ ਨਾਕੇ ਤੋੜੇ ਨੇ। ਇਹ ਗੱਲ ਨੂੰ ਧਿਆਨ 'ਚ ਰੱਖ ਕੇ ਕਿ ਜੇ ਪੁਲਿਸ ਵਾਲੇ ਕਿਸੇ ਕਿਸਮ ਦੀ ਵਧੀਕੀ ਕਰਦੇ ਨੇ, ਉਹਦੇ ਜਵਾਬ ਦੇ ਵਿੱਚ ਕੋਈ ਕਾਰਵਾਈ ਨਹੀਂ ਕਰਨੀ, ਉਹਨਾਂ ਤੇ ਅਟੈਕ ਨਹੀਂ ਕਰਨਾ, ਇਹ ਗੱਲ ਤੁਸੀਂ ਧਿਆਨ 'ਚ ਰੱਖੀ ਹੈ ਤੇ ਕੇਡਰ ਨੇ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ। ਇਸ ਕਰਕੇ ਜਿਹੜੇ ਤਰੀਕੇ ਨਾਲ ਤੁਸੀਂ ਮੱਥ ਕੇ, ਜਿਹੜੀ ਸਕੀਮ ਨਾਲ ਤੁਸੀਂ ਇੱਥੋਂ ਮੱਥ ਕੇ ਸੂਬਾ ਕਮੇਟੀ ਦੇ ਫੈਸਲੇ ਨੂੰ ਲਾਗੂ ਕੀਤਾ ਹੈ, ਇਹਦੀ ਤੁਹਾਨੂੰ ਵਾਰ-ਵਾਰ ਵਧਾਈ ਦਿੰਦੇ ਹਾਂ। ਤੇ ਇਹਦੇ ਨਾਲ ਹੀ ਤੁਸੀਂ ਇਸ ਗੱਲ ਦੀ ਵੀ ਵਧਾਈ ਕਿ ਜਿਹੜਾ ਸਰਕਾਰ ਨੇ ਆਪਣੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਪ੍ਰਸ਼ਾਸਨ ਗੱਲਬਾਤ ਕਰਕੇ ਜਦੋਂ ਇਹ ਕਹਿ ਰਿਹਾ ਹੈ ਕਿ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਨਹੀਂ ਕੀਤਾ ਜਾਂਦਾ, ਉਹਨਾਂ ਨਾਲ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਕੀਤਾ ਜਾਊਗਾ। ਗੱਲਬਾਤ ਪਹਿਲਾਂ ਹੁੰਦੀ ਹੈ ਤੇ ਬਾਅਦ 'ਚ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਥਾਣੇ ਬੰਦ ਕੀਤਾ ਜਾਂਦਾ, ਵਿੱਚ ਔਰਤਾਂ ਨੂੰ ਬੰਦ ਕੀਤਾ ਜਾਂਦਾ ਹੈ। ਤੇ ਇਸ ਕਰਕੇ ਇੱਕ ਦਿਨ ਛੱਡ ਕੇ ਸੂਬਾ ਕਮੇਟੀ ਨੇ ਕੱਲ੍ਹ ਵੱਡੀ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਜੋ ਤੁਹਾਨੂੰ ਆਦੇਸ਼ ਦਿੱਤੇ, ਜੋ ਤੁਹਾਨੂੰ ਕਾਰਜ ਦਿੱਤਾ, ਉਹਨੂੰ ਤੁਸੀਂ ਨੇਪਰੇ ਬਹੁਤ ਹੀ ਸੁਚੱਜੇ ਢੰਗ ਨਾਲ ਚਾੜ੍ਹਿਆ। ਇਸ ਗੱਲ ਦੀ ਵਧਾਈ ਤੇ ਤੁਹਾਡੀ ਤੁਹਾਡੇ ਕਦਮਾਂ ਨੂੰ, ਵੱਧਦੇ ਹੋਏ ਕਦਮਾਂ ਨੂੰ ਤੇ ਜਿੱਤ ਵਾਲੇ ਕਦਮਾਂ ਨੂੰ ਅਸੀਂ ਸਲਾਮ ਕਰਦੇ ਹਾਂ ਤੇ ਅਸੀਂ ਤੁਹਾਡੀ ਕਰਮ ਪੈਰਾਂ ਦੀ ਮਿੱਟੀ ਚੱਕ ਕੇ ਆਪਣੇ ਸਿਰ ਨੂੰ ਲਾਉਂਦੇ ਹਾਂ। ਤੁਹਾਨੂੰ ਬਹੁਤ ਬਹੁਤ ਵਧਾਈ ਕਿ ਤੁਸੀਂ ਇਸ ਇਸ ਮੋਰਚੇ ਦੇ ਵਿੱਚ ਬਹੁਤ ਸਫਲ ਤੇ ਸੋਹਣੇ ਤਰੀਕੇ ਨਾਲ ਗੱਲਬਾਤ 'ਚ ਵੀ ਬੈਠੇ ਹੋ, ਗੱਲਬਾਤ 'ਚ ਨਹੀਂ ਮਾਰ ਖਾਧੀ, ਵਧਣ ਦੇ ਤਰੀਕੇ ਵੀ ਤੁਹਾਡੇ ਬਹੁਤ ਠੀਕ ਸੀ, ਚੱਲਣ ਦਾ ਢੰਗ ਵੀ ਤੁਹਾਡਾ ਬਹੁਤ ਠੀਕ ਸੀ। ਇਸ ਕਰਕੇ ਤੁਹਾਨੂੰ ਵਾਰ-ਵਾਰ ਅਸੀਂ ਆਪਣੀ ਜਥੇਬੰਦੀ ਵੱਲੋਂ, ਮੈਂ ਸੂਬਾ ਪ੍ਰਧਾਨ ਹੁੰਦੇ ਹੋਏ ਤੁਹਾਨੂੰ ਵਧਾਈ ਦਿੰਦਾ।